ਇਹ ਘਾਰੂ ਸਾਹਿਬ ਇੱਕ ਸ਼ਹਿਰ ਦਾ ਪ੍ਰਧਾਨ ਹੈ ਕਾਲਾ, ਤੇ ਆਪਣਾ ਭੋਲਾ ਜੀ ਹੈਗੇ ਆ ਪਿੰਡਾਂ ਵਾਲੀਆਂ ਮੰਡੀਆਂ ਦੇ ਪ੍ਰਧਾਨ। ਅਸੀਂ ਆਸ ਕਰਦੇ ਹਾਂ ਕਿ ਇਹ ਸਾਡੇ ਜ਼ਿੰਮੇਵਾਰ ਸਾਥੀ ਪੂਰੀ ਤਨਦੇਹੀ ਨਾਲ ਸਾਡੀ ਮਜ਼ਦੂਰਾਂ ਦੀ, ਗੱਲਾ ਮਜ਼ਦੂਰ ਯੂਨੀਅਨ ਜਥੇਬੰਦੀ ਦੀ ਸੇਵਾ ਕਰਨਗੇ। ਤੇ ਸਾਡੇ ਦਰਮਿਆਨ ਐਮਸੀ ਸਾਹਿਬ ਪਹੁੰਚੇ ਆ। ਹਾਂਜੀ, ਹਾਂਜੀ, ਹਾਂਜੀ। ਤਾਂ ਐਮਸੀ ਸਾਹਿਬ ਨੂੰ ਜੀ ਆਇਆਂ ਕਹਿੰਦੇ ਆ ਜੀ। ਇਹ ਵੀ ਆੜ੍ਹਤੀ ਐਸੋਸੀਏਸ਼ਨ ਦੇ ਨੇਤਾ ਨੇ ਔਰ
ਉੱਥੇ ਹਾਜ਼ਰ ਹੋਣਾ, ਹਾਜ਼ਰੀ ਲਾਉਣੀ ਪ੍ਰਧਾਨ ਜੀ। ਸਾਨੂੰ ਸਰਕਾਰੀ ਤੈਅ ਹੁੰਦੇ ਆ, ਉਹਨਾਂ ਦੇ ਪ੍ਰਤੀ ਲੜਨਾ। ਸਾਡੇ ਦੋਵੇਂ ਭੋਲਾ ਸਿੰਘ ਔਰ ਕਾਲਾ ਜੀ ਵੱਖ-ਵੱਖ ਮੰਡੀਆਂ ਤੋਂ ਇਹ ਅਗਵਾਈ ਕਰਨਗੇ ਉਹਨਾਂ ਮਜ਼ਦੂਰਾਂ ਦੀ, ਜਿਹੜੇ ਦਿਨ ਕੋ ਰਾਤ ਆਪਣੀ ਹੱਡ ਭੰਨਣੀ ਮਿਹਨਤ ਕਰਨ ਦੇ ਬਾਵਜੂਦ ਵੀ ਕਿਤੇ ਨਾ ਕਿਤੇ ਸਾਨੂੰ ਸਾਡੇ ਸੰਵਿਧਾਨਕ ਮਿਨੀਮਮ ਰੇਟਾਂ ਤੋਂ ਵਾਂਝੇ ਰੱਖਿਆ ਜਾਂਦਾ ਹੈ। ਤੇ ਮੈਂ ਕਾਫੀ ਲੰਮਾ ਸਮਾਂ ਹੋ ਗਿਆ, ਖਾਸ ਕਰਕੇ ਮੈਨੂੰ ਮਜ਼ਦੂਰ ਆਗੂ ਜ਼ਿਆਦਾ ਕਿਹਾ ਜਾਂਦਾ ਹੈ, ਕਿਉਂ ਮੇਰਾ ਫੋਕਸ ਭੱਠਿਆਂ ਤੇ, ਸ਼ੈਲਰਾਂ ਤੇ, ਮੰਡੀਆਂ ਦੇ ਵਿੱਚ ਜ਼ਿਆਦਾ ਹੁੰਦਾ ਮੇਰੇ ਵੀਰੋ। ਤੇ ਇੱਕ 2006 ਦੇ ਵਿੱਚ ਅਸੀਂ ਇੱਕ ਸੈਂਟਰ ਸਰਕਾਰ, ਭਾਰਤ ਸਰਕਾਰ ਨੇ ਤੋਂ ਨੋਟੀਫਿਕੇਸ਼ਨ ਜਾਰੀ ਕਰਾਇਆ ਸੀਗਾ। ਉਹ ਨੋਟੀਫਿਕੇਸ਼ਨ ਦੇ ਵਿੱਚ 2006 ਦਾ ਨੋਟੀਫਿਕੇਸ਼ਨ ਆ, ਉਹਦੇ ਵਿੱਚ 24,000 ਰੁਪਇਆ ਮਜ਼ਦੂਰ ਪੱਲੇਦਾਰ, ਭਾਵੇਂ ਦੀ ਉਹ ਝਾੜੂ ਲਾਉਂਦਾ ਹੈ, ਭਾਵੇਂ ਦੀ ਬੋਹਲ ਤੇ, ਭਾਵੇਂ ਦੀ ਉਹ ਕਿਸੇ ਘਰ ਦੀ ਸਫਾਈ ਕਰਦਾ ਹੈ ਤੇ ਭਾਵੇਂ ਖੇਤਾਂ ਵਿੱਚ ਜਾਂ ਭੱਠਿਆਂ ਤੇ ਮੁਨਸ਼ੀ ਦਾ ਕੰਮ ਕਰਦਾ, ਉਹਦੀ 24,000 ਰੁਪਇਆ ਤੇ ਬੇਸਿਕ ਸਹੂਲਤਾਂ ਜਿਹੜੀਆਂ ਮਿਨੀਮਮ ਰੇਟਾਂ ਦੇ ਉੱਤੇ ਬਣਦੀਆਂ, ਉਹ ਦੇਣੀਆਂ ਹੈ। ਫਿਰ ਉਹ ਨੋਟੀਫਿਕੇਸ਼ਨ ਜਾਰੀ ਇਹ ਹੋਇਆ ਸੀ ਵੀ ਜੇ ਨਹੀਂ ਕੋਈ ਦਿੰਦਾ, ਨੇੜੇ ਦੇ ਡੀਸੀ ਨੂੰ ਉਹਦੀ ਸ਼ਿਕਾਇਤ ਕਰਕੇ ਤੇ ਉਸ ਮਜ਼ਦੂਰ ਨੂੰ ਪੂਰੀ ਲੇਬਰ ਦਵਾਈ ਜਾਵੇ। ਤੇ ਮੈਂ ਪੂਰੇ ਪੰਜਾਬ ਦੇ ਵਿੱਚ ਜਿੱਥੇ ਵੀ ਸਾਡੇ ਕੋਈ ਆਗੂ, ਖੇਤੀ ਆਗੂ ਆ ਜਾਂ ਕੋਈ ਭੱਠਾ ਆਗੂ, ਮਜ਼ਦੂਰ ਆਗੂ, ਮੈਂ ਉਹਨਾਂ ਨੂੰ ਮਿਨੀਮਮ ਰੇਟਾਂ ਦੀ ਲਿਸਟ ਦਿੱਤੀ ਵੀ ਇਹਨਾਂ ਰੇਟਾਂ ਦੇ ਤਹਿਤ ਤੁਸੀਂ ਬੋਲਣਾ, ਇਹ ਰੇਟ ਜਿਹੜੀਆਂ ਮਿਨੀਮਮ ਰੇਟ ਦੇ ਤਹਿਤ ਮੈਂ ਬਹੁਤ ਲੋਕਾਂ ਨੂੰ ਦਵਾਏ ਵੀ, ਮੈਂ ਲੱਖ ਲੱਖ, 2-2 ਲੱਖ ਰੁਪਇਆ ਭੱਠਿਆਂ ਤੋਂ ਮਜ਼ਦੂਰਾਂ ਨੂੰ ਦਵਾਇਆ, ਲੇਬਰਾਂ ਨੂੰ ਦਵਾਇਆ। ਪਰ ਸਾਡੇ ਲੇਬਰ ਮਜ਼ਦੂਰਾਂ ਦੇ ਆਗੂ ਕੁਛ ਇਹੋ ਜਿਹੇ ਹੋ ਜਾਂਦੇ ਆ, ਕਿਤੇ ਨਾ ਕਿਤੇ ਉਹ ਸ਼ੈਲਰ ਮਜ਼ਦੂਰਾਂ ਦੀ ਜਾਂ ਮੰਡੀ ਵੱਡੇ ਧਨਾਢਾਂ ਦੀ ਅਗਵਾਈ ਕਰਨ ਲੱਗ ਪੈਂਦੇ ਆ, ਮਜ਼ਦੂਰਾਂ ਨੂੰ ਛੱਡ ਜਾਂਦੇ ਆ।
ਕੀ ਕਹਿਣਾ ਚਾਹੁੰਦੇ ਜੀ ਪ੍ਰਧਾਨ?
ਅੱਜ ਅਸੀਂ ਦਾਣਾ ਮੰਡੀ ਕੋਟਕਪੂਰਾ ਦੇ ਵਿੱਚ ਜੋ ਮਜ਼ਦੂਰ ਜਥੇਬੰਦੀ ਹੈ, ਜਿਹੜੀ ਗੱਲਾ ਮਜ਼ਦੂਰ ਯੂਨੀਅਨ ਹੈ, ਉਹਦੀ ਹਰ 2 ਸਾਲ ਬਾਅਦ ਚੋਣ ਹੁੰਦੀ ਹੈ ਔਰ ਉਹਦੇ 'ਚ ਪ੍ਰਧਾਨ ਦੀ ਚੋਣ ਕੀਤੀ ਜਾਂਦੀ ਹੈ। ਔਰ ਇਹ ਚੋਣ ਇਸ ਪ੍ਰਕਿਰਿਆ ਲਈ ਕੀਤੀ ਜਾਂਦੀ ਹੈ, ਇਹ ਇੱਕ ਜਥੇਬੰਦਕ ਢਾਂਚਾ ਹੈ ਜਿਹਦੇ ਵਿੱਚ ਕਿ ਇੱਕ ਸ਼ਹਿਰ ਦੀ ਮੰਡੀ ਦਾ ਪ੍ਰਧਾਨ ਚੁਣਿਆ ਜਾਂਦਾ ਹੈ ਔਰ ਦੂਜਾ ਸਾਥੀ ਸਾਡਾ ਪਿੰਡ ਦੀਆਂ ਜਿਹੜੀ ਇਸ ਮਾਰਕੀਟ ਕਮੇਟੀ ਕੋਟਕਪੂਰਾ ਦੀਆਂ ਜਿਹੜੀਆਂ ਪੇਂਡੂ ਮੰਡੀਆਂ, ਉਹਨਾਂ ਦਾ ਪ੍ਰਧਾਨ ਸ਼ਹਿਰ ਦੀ ਮੰਡੀ ਦੇ ਵਿੱਚ ਇਹ ਕੁਲਵਿੰਦਰ ਸਿੰਘ ਕਾਲਾ ਜੀ ਪ੍ਰਧਾਨ ਨੇ ਔਰ ਪਿੰਡਾਂ ਦੀਆਂ ਮੰਡੀਆਂ ਵਿੱਚ ਸੁਰਿੰਦਰ ਸਿੰਘ ਭੋਲਾ ਜੀ।
ਜੋ ਚੌਧਰੀਆਂ ਕੋਲੇ
ਇਹ ਸਾਡੇ ਅੱਜ ਪ੍ਰਧਾਨਾਂ ਦੀ ਚੋਣ ਕੀਤੀ ਗਈ ਹੈ। ਸਾਰੇ ਜਿਹੜੇ ਚੌਧਰੀ ਸਾਹਿਬਾਨ, ਆੜ੍ਹਤੀਆ ਸਾਹਿਬਾਨ ਤੇ ਸਾਰੇ ਮਜ਼ਦੂਰਾਂ ਵੱਲੋਂ ਇਹ ਰਲ ਕੇ ਮੁਨੀਮ ਸਾਥੀਆਂ ਵੱਲੋਂ ਇਹਨਾਂ ਦੀ ਚੋਣ ਕੀਤੀ ਗਈ ਹੈ। ਮੈਂ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਆਸ ਵੀ ਕਰਦਾ ਕਿ ਇਹ ਹਮੇਸ਼ਾ ਮਜ਼ਦੂਰਾਂ ਦੇ ਸੰਘਰਸ਼ ਵਿੱਚ ਕੁੱਦਦੇ ਰਹਿਣਗੇ। ਜੋ ਸਮੱਸਿਆਵਾਂ ਮੰਡੀ ਦੇ ਮਜ਼ਦੂਰਾਂ ਨੂੰ ਆਉਂਦੀਆਂ, ਅਸੀਂ ਵੀ ਇਹਨਾਂ ਦਾ ਸਾਥ ਦਿਆਂਗੇ ਔਰ ਇਹ ਵੀ ਪੂਰੀ ਤਨਦੇਹੀ ਨਾਲ ਆਪਣੀ ਡਿਊਟੀ ਨਿਭਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।